ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵਲੌਗ ਥੋੜ੍ਹਾ ਜਿਹਾ ਮੈਂ ਲੇਟ ਪਾ ਰਹੀ ਹਾਂ ਕਿ ਕਾਫੀ ਦਿਨ ਹੋ ਗਏ ਮੈਂ ਆਪਦੀ ਸਿਸਟਰ ਕੋਲੇ ਗਈ ਸੀਗੀ ਤੇ ਇਹ ਉਸ ਦਿਨਾਂ ਦੇ ਵਲੌਗ ਨੇਗੇ, ਥੋੜ੍ਹੇ ਥੋੜ੍ਹੇ ਮੈਂ ਸ਼ੂਟ ਕਰੇ ਸੀ ਜਿੰਨਾ ਮੇਰੇ ਤੋਂ ਹੋ ਸਕਿਆ। ਤੇ ਇੱਥੇ ਛੋਟੀ ਬੇਟੀ ਨੂਰ ਆ ਜਿਹੜੀ ਆਪਣੀ, ਉਹ ਆਈ ਸੀਗੀ ਸਕੂਲ ਤੋਂ ਤੇ ਹੁਨਰ ਨੂੰ ਦੇਖ ਕੇ ਮਤਲਬ ਇੱਕਦਮ ਤਾਂ ਉਹ ਸ਼ੌਕ ਹੋ ਗਈ, because ਇਹਨਾਂ ਨੂੰ ਨਹੀਂ ਪਤਾ ਸੀ ਬੇਟੀਆਂ ਨੂੰ ਵੀ ਅਸੀਂ ਆਉਣਾ ਗਾ, ਇਹ ਤਾਂ ਸਾਰੀਆਂ ਸਕੂਲ ਗਈਆਂ ਹੋਈਆਂ ਸੀ। ਤੇ ਹੁਣ ਥੋੜ੍ਹਾ ਥੋੜ੍ਹਾ ਤਾਂ ਇਹ ਸ਼ਰਮਾਊਗੀ, ਪਰ ਬਾਅਦ 'ਚ ਇਹਦੇ ਨਾਲ ਬਹੁਤ ਫਰੈਂਡਲੀ ਹੋ ਜੂਗੀ। ਇਹ ਬਹੁਤ ਪਿਆਰ ਕਰਦੀ ਆ ਹੁਨਰ ਨੂੰ, ਲਾਈਕ ਵੀ ਹਾਂ ਮੇਰਾ ਵੀਰਾ, ਮੇਰਾ ਵੀਰਾ, ਹੈ ਨਾ, ਇੱਦਾਂ ਕਰਕੇ, ਮੇਰਾ ਹੁਨਰ, ਸਾਡਾ ਹੁਨਰ, ਇੱਦਾਂ ਕਰਕੇ ਬਹੁਤ ਲਾਡ ਕਰਦੀ ਆ। ਇੱਕ ਛੋਟੀ ਆ, ਹਾਣ ਪ੍ਰਵਾਨ ਜਿਹੇ ਦੇ ਨੇ, ਹਾਣ ਦੇ ਤਾਂ ਚਲੋ ਨਹੀਂ ਹੈਗੇ ਆ, ਤਾਂ 3-4 ਸਾਲ ਵੱਡੀ ਆ, ਪਰ ਐਂ ਵੀ ਛੋਟੇ ਛੋਟੀ ਇਹਨਾਂ ਦੀ ਮਤਲਬ ਜਿਹੜੀ ਮੱਤ ਆ, ਹਲੇ ਨਿਆਣੀ ਆ ਨਾ, ਤਾਂ ਕਰਕੇ ਵਧੀਆ ਇਹਨਾਂ ਦੀ ਬਣਦੀ ਆ। ਤੇ ਜਿਹੜਾ ਹੁਨਰ ਆ ਉਹ ਵੀ ਆਪਣਾ ਨਾ ਨੂਰ ਨੂੰ ਬਹੁਤ ਜ਼ਿਆਦਾ ਮਤਲਬ ਕਿ ਲਾਡ ਕਰਦਾ, ਉਹਨੂੰ ਦੇਖ ਕੇ ਨਾ ਉਹਨੂੰ ਜੱਫੀਆਂ ਪਾਉਣ ਲੱਗ ਜਾਂਦਾ ਆ, ਦੀਦੀ ਦੀਦੀ ਇੱਦਾਂ ਕਰਨ ਲੱਗ ਜਾਂਦਾ ਹੈਗਾ। ਵੀ ਜਿਵੇਂ ਵੀ ਚਲੋ ਆਪਾਂ ਬੱਚੇ ਨੂੰ ਸਿਖਾਵਾਂਗੇ, ਬੱਚੇ ਉਵੇਂ ਸਿੱਖ ਜਾਂਦੇ ਆ ਨਾ। ਮੈਂ ਇਹਨੂੰ ਕਹਿੰਦੀ ਹੁੰਦੀ ਹਾਂ ਤੇਰੀ ਦੀਦੀ ਦੀਦੀ, ਦੇਖ ਲਓ ਉਵੇਂ ਸਿੱਖ ਗਿਆ। ਤੇ ਇੱਥੇ ਕਰ ਰਹੇ ਸੀਗੇ ਇਹ ਡਾਂਸ, ਫੋਨ 'ਤੇ ਚਲਾ ਕੇ ਸੌਂਗ, ਦੇਖੋ ਇੱਧਰ ਡਾਂਸ ਕਰਦਾ ਆਪਣਾ। ਤੇ ਇਸ ਤੋਂ ਬਾਅਦ ਇਹ ਆਪਣੇ ਮਤਲਬ ਕਿ ਸਿਸਟਰ ਦੇ ਨਾਲ ਬਸ ਖੇਡ ਲੱਗਿਆ ਰਹਿੰਦਾ ਸੀਗਾ ਉੱਥੇ। ਜਿੰਨੇ ਦਿਨ ਮੈਂ ਰਹੀ ਹਾਂ, 2-3 ਦਿਨ ਮੈਂ ਰਹਿ ਕੇ ਆਈ ਹਾਂ, ਤੇ ਉੱਥੇ ਉਹਨਾਂ ਨਾਲ ਹੀ ਇਹ ਖੇਡ ਲੱਗਿਆ ਰਹਿੰਦਾ ਸੀਗਾ, ਵਧੀਆ ਡਾਂਸ ਡੂੰਸ ਕੀਤਾ। ਇੱਥੇ ਥੋੜ੍ਹੀ ਜਿਹੀ ਜਿਹੜੀ ਵੀਡੀਓ ਆ ਚੰਗੀ ਤਰ੍ਹਾਂ ਨਹੀਂ ਲਈ ਗਈ, ਉਹਦੇ ਲਈ ਸੌਰੀ। ਤੇ ਇੱਥੇ ਅਸੀਂ ਗਏ ਸੀਗੇ ਪਿੰਡ ਦੇ ਵਿੱਚ, ਇੱਕ ਅੱਧਾ ਸੂਟ ਲੈਣ ਗਏ ਸੀਗੇ। ਤੇ ਇੱਦਾਂ ਹੀ ਮੇਰਾ ਜੀਅ ਕਰਿਆ, ਦੀਦੀ ਕਹਿੰਦੀ ਚੱਲ ਆਪਾਂ ਨਾਲੇ ਗੇੜਾ ਜਿਹਾ ਕੱਢ ਆਉਣੇ ਆ, ਨਾਲੇ ਕੁਛ ਲੈ ਆਉਣੇ ਆਗੇ। ਤੇ ਇੱਥੇ ਹੁਨਰ ਖੜ੍ਹਾ ਸੀਗਾ ਆਪਣਾ। ਪਹਿਲਾਂ ਤਾਂ ਇਹ ਥੋੜ੍ਹਾ ਜਿਹਾ ਉਹ ਹੋ ਗਿਆ ਵੀ ਕਿੱਥੇ ਲਿਆਏ, ਫਿਰ ਨੂਰ ਤੇ ਹੁਨਰ ਨੇ ਇੰਨੀ ਜ਼ਿਆਦਾ ਮਸਤੀ ਕੀਤੀ ਨਾ ਦੁਕਾਨ 'ਤੇ, ਇਹਨਾਂ ਨੇ ਖੌਰੂ ਪਾਤਾ। ਤੇ ਇਹਨਾਂ ਦੀ, ਜਿਨ੍ਹਾਂ ਦੇ ਅਸੀਂ ਸ਼ੌਪ 'ਤੇ ਗਏ ਸੀ, ਉਹਨਾਂ ਦੀ ਆ ਛੋਟੀ ਜਿਹੀ ਡੋਗੀ ਸੀਗੀ, ਚੀਚੀ ਸੀ ਇਹਦਾ ਨਾਂ। ਚੀਚੀ ਮੈਨੂੰ ਬਹੁਤ ਕਿਊਟ ਲੱਗੀ, ਹੈਗੀ ਤਾਂ ਸ਼ਿਟ ਜ਼ੂ ਸੀਗੀ, ਬਟ ਇਹਨਾਂ ਨੇ ਨਾ ਇਹਦੇ ਵਾਲ ਕਟਿੰਗ ਕਰਤੇ ਗਰਮੀ ਕਰਕੇ, ਕੱਟ ਵਗੈਰਾ ਕਰਤੇ ਗਰਮੀ ਕਰਕੇ, ਜਾਨਵਰ ਵੀ ਬੌਂਦਲ ਜੇ ਜਾਂਦਾ ਤਾਂ ਕਰਕੇ। ਤੇ ਬਹੁਤ ਕਿਊਟ ਸੀ, ਇੰਨਾ ਮੋਹ ਲੈ ਰਹੀ ਸੀ, ਕੁਛ ਵੀ ਨਹੀਂ ਸੀ ਕਹਿ ਰਹੀ। ਤੇ ਮੈਨੂੰ ਤਾਂ ਵੈਸੇ ਵੀ ਇਹ ਬਰੀਡ ਬਹੁਤ ਸੋਹਣੀ ਲੱਗਦੀ ਆ। ਚਲੋ ਇਹਦੇ ਹੇਅਰ ਨਹੀਂ ਹੈਗੇ ਤਾਂ ਥੋੜ੍ਹੀ ਜਿਹੀ ਓਪਰੀ ਲੱਗਦੀ ਆ, ਨਹੀਂ ਅਗਰ ਜਿਨ੍ਹਾਂ ਦੇ ਹੇਅਰ ਵਗੈਰਾ ਹੁੰਦੇ ਨੇ ਉਹ ਤਾਂ ਡੋਗੀ ਨਾ ਸ਼ਿਟ ਜ਼ੂ ਇੰਨੇ ਕਿਊਟ ਲੱਗਦੇ ਨੇ, ਇਹਦਾ ਕਲਿੱਪ ਕਲੁੱਪ ਲਾ ਦਿੰਦੇ ਆ ਉਹਨਾਂ ਦੇ ਲੋਕੀ। ਵੈਸੇ ਵੀ ਮੈਨੂੰ ਤਾਂ ਜਾਨਵਰਾਂ ਨਾਲ ਸੱਚੀ ਬਹੁਤ ਪਿਆਰ ਆ, ਡੋਗੀਆਂ ਵਗੈਰਾ ਦੇ ਨਾਲ, ਚਾਹੇ ਅਵਾਰਾ ਨੇ ਚਾਹੇ ਘਰੇ ਰੱਖੇ ਨੇ, ਸਭ ਨਾਲ। ਫਿਰ ਇੱਥੇ ਅਸੀਂ ਬਣਾਏ, ਉੱਥੋਂ ਆ ਕੇ ਬੇਟੀ ਨੇ ਬਣਾਏ ਸੀਗੇ ਸੈਂਡਵਿਚ ਬਣਾਏ ਵੱਡੀ ਬੇਟੀ ਨੇ। ਤੇ ਇੱਧਰ ਦੇਖੋ ਇਹ ਤਿੰਨੇ ਭੈਣ ਭਰਾ ਲੱਗੇ ਹੋਏ ਨੇ ਡਾਂਸ ਕਰਨ। ਤੇ ਹੁਨਰ ਤਾਂ ਆਪਣਾ ਇੱਦਾਂ ਲੱਗ ਰਿਹਾ ਜਿਵੇਂ ਨਾ ਗਾਣਾ ਸੈੱਟ ਕਰਕੇ ਆਇਆ ਹੁੰਦਾ ਗਾ ਵੀ ਹਾਂ ਗਾਣਾ ਲਾਉਣੇ ਆ ਕਿਤੇ। ਦੇਖੋ ਵਿੱਚ ਫਿਰਦਾ ਉਹਨਾਂ ਦੇ, ਚਾਹੇ ਗਿਰ ਜਾਵੇ ਖਾ ਕੇ ਗੋਡਾ, ਪਰ ਨਹੀਂ, ਵਿੱਚ ਹੀ ਲੱਗਿਆ ਪਿਆ, ਇੰਨੀ ਮਸਤੀ ਕਰ ਰਿਹਾ ਸੀ, ਇੰਨੀ ਮਸਤੀ ਕਰ ਰਿਹਾ ਸੀ। ਇੱਥੇ ਇਹਦਾ ਜੂੜਾ ਵਗੈਰਾ ਕਰਤਾ ਸੀਗਾ, because ਤੀਸਰੇ ਦਿਨ ਦੀ ਇਹ ਕਲਿੱਪ ਆ ਤੇ ਇਹਦੇ ਪਾਪਾ ਨੇ ਆਉਣਾ ਸੀਗਾ ਸਾਨੂੰ ਲੈਣ। ਤੇ ਬਸ ਇੱਥੇ ਅਸੀਂ ਹੁਨਰ ਦੇ ਪਾਪਾ ਦੀ ਕਰ ਰਹੇ ਸੀਗੇ ਵੇਟ। ਤੇ ਲਓ ਜੀ, ਹੁਨਰ ਦੇ ਪਾਪਾ ਵੀ ਆ ਗਏ ਸੀ ਤੇ ਆਪਦੇ ਪਾਪਾ ਨੂੰ ਦੇਖ ਕੇ ਸਾਰਿਆਂ ਨੂੰ ਭੁੱਲ ਗਿਆ ਸੀ, ਮੁੜ ਕੇ ਇਹ ਕਿਸੇ ਕੋਲੇ ਨਹੀਂ ਗਿਆ ਹੈਗਾ। ਤੇ ਇਹ ਸੀ ਜੀ ਮੇਰੀ ਛੋਟੀ ਜਿਹੀ ਵੀਡੀਓ, 2-3 ਦਿਨਾਂ ਦੀ ਇਕੱਠੀ ਕਰਕੇ ਅਪਲੋਡ ਕਰੀ ਹੈਗੀ। ਜੇ ਤੁਹਾਨੂੰ ਵੀਡੀਓ ਸੋਹਣੀ ਲੱਗੀ ਹੋਵੇ, ਆਪਣੀਆਂ ਹੋਰ ਵੀ ਵੀਡੀਓ ਜ਼ਰੂਰ ਦੇਖਿਓ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ। ਓਕੇ ਜੀ, ਬਾਏ।